ਅਰਜ਼ ਸੁਣੋ ਇੱਕ ਮੇਰੀ, ਤੁਸੀਂ ਸੁਣ ਲਓ ਕੰਨ ਕਰਕੇ, ਬਾਬਲਾ ਅੱਗੇ ਮਰਜ਼ੀ ਤੇਰੀ, ਰਹਿ ਕੇ ਵਿੱਚ ਦੁਨੀਆ ਦੇ ਚੰਗੇ ਕੰਮ ਕਰੇਗਾ ਜਿਹੜੇ।
ਛੱਡ ਮੈਡੀਕਲ ਨਸ਼ਿਆਂ ਨੂੰ, ਦੇਵਤਾ ਬਣ ਬਾਬਲ ਜੀ ਮੇਰੇ। ਛੱਡ ਮੈਡੀਕਲ ਨਸ਼ਿਆਂ ਨੂੰ, ਦੇਵਤਾ ਬਣ ਬਾਬਲ ਜੀ ਮੇਰੇ।
ਜੋ ਖਰਚੇ ਨਸ਼ਿਆਂ ਤੇ, ਲੈ ਦੇ ਕਾਪੀਆਂ ਅਤੇ ਕਿਤਾਬਾਂ। ਜੋ ਖਰਚੇ ਨਸ਼ਿਆਂ ਤੇ, ਲੈ ਦੇ ਕਾਪੀਆਂ ਅਤੇ ਕਿਤਾਬਾਂ। ਛੱਡ ਕਰਨਾ ਨਸ਼ਿਆਂ ਨੂੰ, ਮੇਰੇ ਹੈ ਨੀ ਬੂਟ ਜਰਾਬਾਂ। ਮੈਂ ਪਾਵਾਂਗੀ ਵਿੱਦਿਆ, ਲੋਕੀ ਗੁਣ ਗਾਵਣਗੇ ਤੇਰੇ।
ਛੱਡ ਮੈਡੀਕਲ ਨਸ਼ਿਆਂ ਨੂੰ, ਦੇਵਤਾ ਬਣ ਬਾਬਲ ਜੀ ਮੇਰੇ। ਛੱਡ ਮੈਡੀਕਲ ਨਸ਼ਿਆਂ ਨੂੰ, ਦੇਵਤਾ ਬਣ ਬਾਬਲ ਜੀ ਮੇਰੇ।
ਇਹ ਯੁੱਗ ਹੈ ਵਿੱਦਿਆ ਦਾ, ਪੜ੍ਹਿਆਂ ਬਿਨਾ ਸਮਾਂ ਨਹੀਂ ਲੰਘਦਾ। ਇਹ ਯੁੱਗ ਹੈ ਵਿੱਦਿਆ ਦਾ, ਪੜ੍ਹਿਆਂ ਬਿਨਾ ਸਮਾਂ ਨਹੀਂ ਲੰਘਦਾ। ਉਹ ਖਰਚ ਪੜ੍ਹਾਈ ਤੇ, ਜਿਹੜਾ ਨਸ਼ਾ ਹੈ ਪੈਸੇ ਮੰਗਦਾ। ਉਹ ਖਰਚ ਪੜ੍ਹਾਈ ਤੇ, ਜਿਹੜਾ ਨਸ਼ਾ ਹੈ ਪੈਸੇ ਮੰਗਦਾ। ਮੈਂ ਪਾਵਾਂਗੀ ਵਿੱਦਿਆ, ਲੋਕੀ ਗੁਣ ਗਾਵਣਗੇ ਤੇਰੇ।
ਛੱਡ ਮੈਡੀਕਲ ਨਸ਼ਿਆਂ ਨੂੰ, ਦੇਵਤਾ ਬਣ ਬਾਬਲ ਜੀ ਮੇਰੇ। ਛੱਡ ਮੈਡੀਕਲ ਨਸ਼ਿਆਂ ਨੂੰ, ਦੇਵਤਾ ਬਣ ਬਾਬਲ ਜੀ ਮੇਰੇ।
ਛੱਡ ਮੈਡੀਕਲ ਨਸ਼ਿਆਂ ਨੂੰ, ਦੇਵਤਾ ਬਣ ਬਾਬਲ ਜੀ ਮੇਰੇ।
ਛੱਡ ਮੈਡੀਕਲ ਨਸ਼ਿਆਂ ਨੂੰ, ਦੇਵਤਾ ਬਣ ਬਾਬਲ ਜੀ ਮੇਰੇ। ਛੱਡ ਮੈਡੀਕਲ ਨਸ਼ਿਆਂ ਨੂੰ, ਦੇਵਤਾ ਬਣ ਬਾਬਲ ਜੀ ਮੇਰੇ। ਛੱਡ ਮੈਡੀਕਲ ਨਸ਼ਿਆਂ ਨੂੰ, ਦੇਵਤਾ ਬਣ ਬਾਬਲ ਜੀ ਮੇਰੇ।
ਛੱਡ ਮੈਡੀਕਲ ਨਸ਼ਿਆਂ ਨੂੰ, ਦੇਵਤਾ ਬਣ ਬਾਬਲ ਜੀ ਮੇਰੇ। ਤਾਂ ਕਈ ਤਾੜੀਆਂ ਮਰਵਾ ਲਓ, ਤਾੜੀਆਂ ਮਾਰ ਲਓ।